ਲਓ ਜੀ, اک ਨਜ਼ਮ ਸੁਣਾ ਰਿਹਾ ਵਾਂ, ਪੁਰਾਣਾ ਦੌਰ ਤੇ ਅੱਜ ਦਾ ਦੌਰ ਮਿਕਸ ਕੀਤਾ ਐ।
ਜੀ, ਜੀ, ਬਿਲਕੁਲ।
ਜਿਹਦੇ ਵਿੱਚ ਵੈਲਨਟਾਈਨ ਦੀ ਵੀ ਖੁਸ਼ੀ ਦੇ ਨਾਲ ਪ੍ਰੋਗਰਾਮ ਦੇ ਵਿੱਚ ਆਏਗਾ। ਕਹਿੰਦਾ ਕਿ ਕਿੱਧਰ ਟੁਰ ਗਿਆ ਦੌਰ ਪੁਰਾਣਾ, ਪੈ ਗਿਆ ਕਿਹੜੀ ਰਾਹ। ਆਹਾ। ਸਾਰਾ ਟੱਬਰ ਪੀ ਲੈਂਦੇ ਸਾਂ ਪਾਈਆ ਦੁੱਧ ਦੀ ਚਾਹ।
ਵਾਹ, ਵਾਹ, ਵਾਹ।
ਤੇ ਉਦੋਂ ਮਸ਼ੀਨੀ ਦੌਰ ਨਹੀਂ ਸੀ, ਆਹ ਸ਼ਹਿਰਾਂ ਦੇ ਵਿੱਚ ਸ਼ੋਰ ਨਹੀਂ ਸੀ, ਵਾਹ। ਇੰਨੇ ਡਾਕੂ ਚੋਰ ਨਹੀਂ ਸੀ, ਸੀ ਅੱਖਾਂ ਵਿੱਚ ਹਯਾ। ਵਾਹ। ਉਹ ਕਿੱਧਰ ਟੁਰ ਗਿਆ ਦੌਰ ਪੁਰਾਣਾ, ਪੈ ਗਿਆ ਕਿਹੜੀ ਰਾਹ।
ਹਾਏ ਹਾਏ।
ਸਾਰਾ ਟੱਬਰ ਪੀ ਲੈਂਦੇ ਸਾਂ ਪਾਈਆ ਦੁੱਧ ਦੀ ਚਾਹ। ਤੇ ਕਹਿੰਦਾ ਕਿ ਜਦੋਂ ਕਿਤੇ ਪਰਾਹੁਣਾ ਆਉਣਾ, ਉਦੋਂ ਗੋਸ਼ਤ ਘਰ ਪਕਾਉਣਾ, ਆਹਾ। ਸਭ ਨੂੰ ਆਉਣੀ ਬੋਟੀ ਬੋਟੀ, ਕਿਸੇ ਨੂੰ ਵੱਡੀ, ਕਿਸੇ ਨੂੰ ਛੋਟੀ।
ਬਈ ਵਾਹ।
ਤੇ ਜਾ ਪਰਾਹੁਣੇ ਮਾਂ ਨੂੰ ਦੱਸਣਾ, ਮਾਸੀ ਕੀਤਾ ਵਾਹਵਾ ਚਾਅ। ਆਹਾ। ਉਹ ਕਿੱਧਰ ਟੁਰ ਗਿਆ ਦੌਰ ਪੁਰਾਣਾ, ਪੈ ਗਿਆ ਕਿਹੜੀ ਰਾਹ।
ਬਈ ਵਾਹ ਵਾਹ ਜ਼ੁਲਫੀ ਸਾਹਿਬ, ਵਾਹ ਵਾਹ।
ਸਰ ਕਹਿੰਦਾ ਕਿ ਉਦੋਂ ਕਜ਼ਨ ਸਿਆਪਾ ਨਹੀਂ ਸੀ। ਉਦੋਂ ਹੁੰਦਾ ਸੀ ਮਾਮੇ ਦਾ ਪੁੱਤ, ਫੁੱਫੀ ਦਾ ਪੁੱਤ ਭਰਾ ਤੇ ਤਾਏ ਦਾ ਪੁੱਤ ਭਰਾ। ਕਹਿੰਦਾ ਕਿ ਉਦੋਂ ਕਜ਼ਨ ਸਿਆਪਾ ਨਹੀਂ ਸੀ, ਐਂਟੀ ਅੰਕਲ ਪਾਪਾ ਨਹੀਂ ਸੀ।
ਵਾਹ, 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 ਵਾਹ।
ਕਿਆ ਬਾਤ।
ਉਦੋਂ ਕਜ਼ਨ ਸਿਆਪਾ ਨਹੀਂ ਸੀ, ਐਂਟੀ ਅੰਕਲ ਪਾਪਾ ਨਹੀਂ ਸੀ, ਏਡੇ ਚਿੱਟੇ ਖੂਨ ਨਹੀਂ ਸੀ, ਕੁੜੀਆਂ ਦੇ ਕੋਲ ਫੋਨ ਨਹੀਂ ਸੀ।
ਹਾਏ, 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 ਹਾਏ।
ਏਡੇ ਚਿੱਟੇ ਖੂਨ ਨਹੀਂ ਸੀ, ਕੁੜੀਆਂ ਦੇ ਕੋਲ ਫੋਨ ਨਹੀਂ ਸੀ। ਤੇ ਇੱਜ਼ਤ ਵਾਲੇ ਯਾਰ ਹੁੰਦੇ ਸੀ ਯਾਰਾਂ ਦੇ, ਸੋਹਣੇ ਹੁੰਦੇ ਘੁੰਡ ਸੀ ਮੁਟਿਆਰਾਂ ਦੇ। ਤੇ ਛੋਟੇ ਵੀਰ ਸੀ ਵੀਰੇ ਹੁੰਦੇ, ਵੱਡੇ ਹੋਣੇ ਭਾ।
ਹਾਏ ਹਾਏ। ਹਾਏ।
ਉਹ ਕਿੱਧਰ ਟੁਰ ਗਿਆ ਦੌਰ ਪੁਰਾਣਾ, ਪੈ ਗਿਆ ਕਿਹੜੀ ਰਾਹ।
ਬਈ ਵਾਹ ਵਾਹ।
ਸਾਰਾ ਟੱਬਰ ਪੀ ਲੈਂਦੇ ਸਾਂ ਪਾਈਆ ਦੁੱਧ ਦੀ ਚਾਹ। ਤੇ ਕਹਿੰਦਾ ਕਿ ਉਦੋਂ ਦੁਨੀਆ ਮਰ ਨਹੀਂ ਗਈ ਸੀ। ਵਾਹ। ਅੱਜ ਜਦੋਂ ਸ਼ਵਾਰਮਾ ਬੋਤਲ ਨਹੀਂ ਸੀ।
ਹਾਏ ਹਾਏ।
ਵਾਹ, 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 ਵਾਹ।
ਬਈ ਵਾਹ, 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 ਵਾਹ।
ਉਦੋਂ ਦੁਨੀਆ ਮਰ ਨਹੀਂ ਗਈ ਸੀ, ਜਦੋਂ ਸ਼ਵਾਰਮਾ ਬੋਤਲ ਨਹੀਂ ਸੀ, ਬਾਕੀ ਸਭ ਖੁਰਾਕਾਂ ਸਹੀ ਸੀ, ਖਾ ਕੇ ਦੁਨੀਆ ਵਾਹੁੰਦੀ ਕਹੀ ਸੀ। ਉਹ ਜ਼ੁਲਫੀ ਰਲ ਕੇ ਸਾਰੇ ਭੈਣ ਭਰਾ, ਉਹ ਕਿੱਧਰ ਟੁਰ ਗਿਆ ਦੌਰ ਪੁਰਾਣਾ, ਪੈ ਗਿਆ ਕਿਹੜੀ ਰਾਹ।
ਵਾਹ, ਵਾਹ।
ਸਾਰਾ ਟੱਬਰ ਪੀ ਲੈਂਦੇ ਸਾਂ ਖੁੱਲ੍ਹੇ ਦੁੱਧ ਦੀ ਚਾਹ।
ਵਾਹ, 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 ਵਾਹ।